ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਵਿੱਚ ਇੱਕ ਜੂਨ ਨੂੰ ਲੋਕ ਸਭਾ ਦੀਆਂ ਵੋਟਾਂ ਹੋਣੀਆਂ ਹਨ। ਉਸ ਸਬੰਧ ਵਿੱਚ statePublicSchoolShahkot ਵੱਲੋਂ ਵੋਟਰ ਜਾਗਰੂਕਤਾ ਰੈਲੀ ਕੱਢੀ ਗਈ, ਜਿਸ ਵਿੱਚ ਸੌ ਤੋਂ ਵੱਧ ਵਿਦਿਆਰਥੀਆਂ ਨੇ ਭਾਗ ਲਿਆ। ਇਹ ਸਵੀਪ ਜ਼ੀਰੋ ਬੱਤੀ ਸ਼ਾਹਕੋਟ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਹੈ ਤਾਂ ਜੋ ਵੱਧ ਤੋਂ ਵੱਧ ਵੋਟਾਂ ਪੈਣ। ਤੋ ਇਸ ਵਾਰ ਇੱਕ ਨਾਅਰਾ ਹੈ, ਇਸ ਵਾਰ ਸੱਤਰ ਪਾਰ, ਭਾਵ ਕਿ ਇਸ ਵਾਰ ਜਿਹੜੀ ਵੋਟ ਫੀਸਦ ਹੈ ਸ਼ਾਹਕੋਟ ਦੀ, ਉਹ ਸੱਤਰ ਫੀਸਦ ਤੋਂ ਉੱਪਰ ਹੋਵੇ। ਤੇ ਅੱਜ ਦਾ ਪ੍ਰੋਗਰਾਮ ਜਿਹੜਾ ਸੀ ਸਾਡਾ ਸ਼ਹਿਰ ਮਹਿਤਪੁਰ ਦੇ ਵਿੱਚ ਸੀ, ਜਿਸ ਵਿੱਚ ਅਸੀਂ ਸਮੂਹ ਬਾਜ਼ਾਰ ਅਤੇ ਅੱਡੇ ਵਿੱਚ ਇਸ ਦਾ ਪ੍ਰਚਾਰ ਕੀਤਾ ਤੇ ਲੋਕਾਂ ਨੂੰ ਵੱਧ ਤੋਂ ਵੱਧ ਵੋਟ ਪਾਉਣ ਲਈ ਜਾਗਰੂਕ ਕੀਤਾ। ਇਸ ਵਾਰ ਇੱਕ ਗੱਲ ਹੋਰ ਦੱਸਣਯੋਗ ਹੈ ਕਿ ਵੋਟਾਂ ਦਾ ਸਮਾਂ ਜਿਹੜਾ ਹੈ ਸਵੇਰ ਤੋਂ ਸੱਤ ਵਜੇ ਤੋਂ ਲੈ ਕੇ ਸ਼ਾਮ ਨੂੰ ਛੇ ਵਜੇ ਤੱਕ ਕਰ ਦਿੱਤਾ ਗਿਆ ਹੈ, ਭਾਵ ਕਿ ਦੋ ਘੰਟੇ ਜਿਹੜਾ ਕਿ ਵੋਟ ਪਾਉਣ ਭੁਗਤਾਨ ਕਰਨ ਲਈ ਵਧਾ ਦਿੱਤੇ ਗਏ ਹਨ। ਸੋ ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦ ਤੇ ਮੇਰੀ ਆਪ ਸਭ ਜੀ ਨੂੰ ਸਭ ਜੀ ਨੂੰ ਬੇਨਤੀ ਹੈ ਕਿ ਆਪ ਵੀ ਆਪਣਾ ਵੋਟ ਜ਼ਰੂਰ ਦੇ ਕੇ ਆਓ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ। ਅਸੀਂ ਸਾਰੇ ਸਟੇਟ ਪਬਲਿਕ ਸਕੂਲ ਦੇ ਵਿਦਿਆਰਥੀ ਇਸ ਵਾਰ ਸਵੀਪ ਜ਼ੀਰੋ ਬੱਤੀ ਦੇ ਤਹਿਤ ਅਸੀਂ ਮਹਿਤਪੁਰ ਸ਼ਹਿਰ ਵਿੱਚ ਵੋਟਾਂ ਦਾ ਪ੍ਰਚਾਰ ਕਰਨ ਆਏ ਹਾਂ ਜੀ। ਜਿਸ ਹਿਸਾਬ ਨਾਲ ਆਪ ਨੂੰ ਪਤਾ ਹੈ ਕਿ ਵੋਟਾਂ ਐਮਪੀ ਦੀਆਂ ਅ, ਪੰਜਾਬ 'ਚ ਹੋਣ ਵਾਲੀਆਂ ਹੈ ਤੇ ਇਸ ਤਹਿਤ ਅਸੀਂ ਚਾਹੁੰਦੇ ਹਾਂ ਕਿ ਸਾਰੇ ਅ, ਜਾਣੇ ਆਪਣੇ ਪਰਿਵਾਰ ਸਮੇਤ ਵੋਟ ਜ਼ਰੂਰ ਪਾਉਣ ਜਾਣ, ਪਾਰਟੀ ਬਾਜੀ ਦੇ ਉੱਤੇ ਉੱਠਿਆ ਜਾਵੇ ਤੇ ਧੰਨਵਾਦ ਜੀ। ਸੱਤਰ ਪਾਰ, ਸੱਤਰ ਪਾਰ, ਮੇਰੀ ਸਰਕਾਰ, ਮੇਰੀ ਸਰਕਾਰ।
ਇਸ ਵਾਰ ਮੇਰੀ ਵੋਟ ਮੇਰੀ ਵੋਟ ਜੇ ਚਾਹੁੰਦੇ ਹੋ ਸਕੂਨ, ਯਾਦ ਰੱਖੋ ਇੱਕ ਜੂਨ। ਜੇ ਚਾਹੁੰਦੇ ਹੋ ਸਕੂਨ,
ਯਾਦ ਰੱਖੋ ਇੱਕ ਜੂਨ।
ਜੇ ਚਾਹੁੰਦੇ ਹੋ ਸਕੂਨ,
ਯਾਦ ਰੱਖੋ ਇਸ ਵਾਰ ਮੇਰੀ ਵੋਟ
ਇੱਕ ਜੂਨ। ਸੱਤਰ ਪਾਰ, ਯਾਦ ਰੱਖੋ ਜੂਨ।
ਜੇ ਚਾਹੁੰਦੇ ਹੋ ਸਕੂਨ, ਯਾਦ ਰੱਖੋ ਇੱਕ ਜੂਨ। ਜੇ ਚਾਹੁੰਦੇ ਹੋ ਸਕੂਨ, ਯਾਦ ਰੱਖੋ ਇੱਕ ਜੂਨ। ਮੇਰਾ ਅਧਿਕਾਰ, ਮੇਰਾ ਅਧਿਕਾਰ।
ਵੋਟ ਇੱਕ ਜੂਨ ਨੂੰ।